ਸਤਿ ਸ਼੍ਰੀ ਅਕਾਲ ਜੀ, ਗੱਲ ਕਰਨੀ ਆ ਸਿੰਗਰ AP Dhillon. ਕੋਚੀਲਾ ਦੇ ਵਿੱਚ ਦਿਲਜੀਤ ਗਿਆ, ਕਿੰਨੀ ਇੱਜ਼ਤ ਬਣਾ ਕੇ ਆਇਆ, ਤੇ ਆਹ ਬੰਦਾ ਗਿਆ ਉੱਥੇ ਗਿਟਾਰ ਤੋੜ ਕੇ ਆ ਗਿਆ, ਉਹਦਾ ਬਹੁਤ ਲੋਕਾਂ ਨੇ ਬੁਰਾ ਮਨਾਇਆ। ਇਹ ਸਟਾਰ, ਵੱਡੇ ਸਟਾਰ ਦੇ ਲੱਛਣ ਦੇਖੋ ਕੀ ਆ। ਤੇ ਲੱਗਦਾ ਦੋ ਚਾਰ ਗਾਣੇ ਚੱਲ ਗਏ, ਜਿਹੜੇ ਦੋ ਗੀਤ ਚੱਲ ਗਏ, ਉਹਨਾਂ ਦਾ ਹੰਕਾਰ ਬੋਲਣ ਲੱਗ ਪਿਆ ਵੀ ਸਾਡੇ ਇੱਥੇ ਤਾਂ ਇਹਨਾਂ ਸਾਜ਼ਾਂ ਨੂੰ ਪੂਜਦੇ ਆ, ਮੱਥਾ ਟੇਕ ਟੇਕ ਕੇ ਮਾਂ ਸਰਸਵਤੀ ਦਾ ਆਸ਼ੀਰਵਾਦ ਲੈਂਦੇ, ਤੇ ਇਹ ਵੱਡਾ ਸਟਾਰ AP Dhillon, ਦੋ ਚਾਰ ਗਾਣੇ ਹੀ ਚੱਲ ਗਏ, ਯਾਰ ਤੂੰ ਕੀ ਬਣਿਆ ਫਿਰਦਾ ਆਪਣੇ ਆਪ ਨੂੰ ਭਰਾਵਾ? ਇੱਥੇ ਜਿਹੜੇ ਬਹੁਤ ਚੋਟੀ ਦੇ ਸਟਾਰ ਸੀ, ਉਹ ਬਾਅਦ ਚ 10-10 ਰੁਪਈਏ ਮੰਗਦੇ ਦੇਖਿਆ, ਨਹੀਂ ਤਾਂ ਕਿ ਮੈਂ ਇੱਕ ਦਿਨ ਪਹਿਲਾਂ ਵੀ ਪਾ ਚੁੱਕਾ ਇਹਦੇ ਬਾਰੇ, ਤੇ ਜਾ ਕੇ ਸਰਚ ਕਰੀਂ ਬਾਈ। AP Dhillon ਕੱਖ ਨਹੀਂ, ਦੁਨੀਆ ਸਿਕੰਦਰ ਵਰਗੇ ਆ ਕੇ ਚਲ ਗਿਆ, ਤੂੰ ਹੈ ਕਿਹਨਾਂ ਚੋਂ ਯਾਰ? ਤੂੰ ਕੰਮ ਕੀ ਕਰ ਰਿਹਾ ਬਾਈ ਤੂੰ? ਇਹ ਲੋਕਾਂ ਦਾ ਕਹਿਣਾ, ਲੋਕ ਇਹ ਗੱਲਾਂ ਕਹਿ ਰਹੇ ਵੀ ਇਹ ਬੰਦਾ ਕਰ ਕੀ ਰਿਹਾ। ਇਹ ਜਾਣੀ ਕਿ ਇਹਦਾ ਮਤਲਬ ਤਾਂ ਇਹਦੇ ਮਗਰ ਇਹ ਫੁਕਰਾਪੰਤੀ, ਤੇ ਬਾਕੀ ਇਹਨੇ ਤਾਂ ਜੱਟਾਂ ਦੇ ਨਾਮ ਨੂੰ ਵੀ ਲਾਜ ਲਾਤੀ ਵੀ ਫੁਕਰਾ ਜੱਟ, ਫੁਕਰਾ ਜੱਟ ਹੁਣ ਸਾਰੇ ਕਹੀ ਜਾਂਦੇ ਆ ਵੀ ਇਹ ਆਹ ਦੇਖੋ ਕਿ ਫੁਕਰਪੁਣਾ ਕਿੱਦਾਂ ਜੱਟ ਨੂੰ ਚੜ੍ਹਿਆ। ਯਾਰ ਮਾੜਾ ਮੋਟਾ ਆਪਣਾ ਕਿਰਦਾਰ ਰੱਖੋ ਕਮ ਸੇ ਕਮ। ਤੂੰ ਸਟੇਜ ਤੇ ਗਿਆ, ਤੈਨੂੰ ਕੀ ਲੋੜ ਆ? ਹੋਊਗੀ ਪੱਛਮੀ ਸੱਭਿਅਤਾ, ਇਹ ਉਹਨਾਂ ਦਾ ਰਿਵਾਜ ਹੋਊਗਾ, ਗੋਰੇ ਏਦਾਂ ਕਰਦੇ ਹੋਊਗੇ, ਹਾਲੀਵੁੱਡ ਦੇ ਸਿੰਗਰ ਕਰਦੇ ਹੋਣ, ਕਰੀ ਜਾਣ। ਤੂੰ ਆਪਣਾ ਦੇਖ, ਤੈਨੂੰ ਗੋਰੇ ਨਹੀਂ ਬਹੁਤਾ ਸੁਣਦੇ, ਤੈਨੂੰ ਪੰਜਾਬੀ ਸੁਣਦੇ ਭਰਾਵਾ। ਇੰਡੀਅਨ ਆਡੀਅੰਸ ਵੀ ਬਾਅਦ ਚ ਸੁਣਦੀ, ਪਹਿਲਾਂ ਪੰਜਾਬੀ ਸੁਣਦੇ ਆ। ਪੰਜਾਬੀ ਇਹ ਕਦੇ ਬਰਦਾਸ਼ਤ ਨਹੀਂ ਕਰਨਗੇ ਕਿ ਤੂੰ ਸਾਜ਼ ਭੰਨੇ, ਕਿ ਤੂੰ ਸਾਜ਼ ਤੋੜੇ ਸਟੇਜਾਂ ਤੇ। ਤੇ ਭਾਈ ਫਿਰ ਇਹ ਤੁਹਾਨੂੰ ਪਤਾ ਹੀ ਆ, ਬਰਦਾਸ਼ਤ ਨਹੀਂ ਕਰਦੇ ਹੁੰਦੇ ਫਿਰ ਵੀ ਇਸ ਤਰ੍ਹਾਂ। ਤੁਸੀਂ ਸਿੰਗਰ ਆ, ਸਿੰਗਰ ਬਣ ਕੇ ਰਹੋ। ਇਹ ਚੀਜ਼ ਬਹੁਤ ਮਾੜੀ ਹੈ। ਇਹਦਾ ਮਤਲਬ ਤਾਂ ਫਿਰ ਸ਼ੋਹਰਤ ਦਾ ਜਿਹੜਾ ਹੰਕਾਰ ਆ, ਤੁਹਾਡੇ ਸਿਰ ਚੜ੍ਹ ਕੇ ਬੋਲ ਰਿਹਾ ਆ। ਤੇ ਤੁਸੀਂ ਪਤਾ ਨਹੀਂ ਆਪਣੇ ਆਪ ਨੂੰ ਕੀ ਤਾਨਸੇਨ ਸਮਝ ਰਹੇ ਹੋ ਬਾਈ, ਐ ਨੇ ਕੱਖ ਵੀ। ਇਸ ਕਰਕੇ ਧਰਤੀ ਤੇ ਪੈਰ ਰੱਖ AP Dhillon, ਬੇਨਤੀ ਤੈਨੂੰ ਕਰਦੇ ਆ ਸਾਰੇ ਪੰਜਾਬੀ। ਤੇ ਬਾਈ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਿਹੜੀ ਇਹ ਕੋਚੀਲਾ ਦੇ ਵਿੱਚ ਇਹਨੇ ਹਰਕਤ ਕੀਤੀ ਆ? ਜਰੂਰ ਦੱਸਿਓ। ਧੰਨਵਾਦ।